ਅੱਜ ਐਸਡੀਓ ਸਾਹਿਬ ਪਿੰਡ ਇਨਕੁਆਇਰੀ ਕਰਨ ਵਾਸਤੇ ਆਏ ਸੀ, ਪਰ ਉਹਨਾਂ ਨੂੰ ਅਫਸਰਾਂ ਦਾ ਦਬਾਅ, ਲੀਡਰਾਂ ਦਾ ਦਬਾਅ, ਇੱਥੋਂ ਤੱਕ ਕਿ ਸਾਡੇ ਮੰਤਰੀ ਸਾਹਿਬ ਜਿਹੜੇ ਲਾਲ ਚੰਦ ਕਟਾਰੂਚੱਕ ਹੈ, ਉਹ ਇਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪਰਿਵਾਰਕ ਰਿਲੇਸ਼ਨ ਨੇ, ਜਿਸ ਦੀ ਵਜ੍ਹਾ ਨਾਲ ਅਫਸਰਾਂ ਦੇ ਦਬਾਅ ਪਾ ਕੇ ਇਨਕੁਆਇਰੀ ਜਿਹੜੀ ਪ੍ਰੋਪਰ ਨਹੀਂ ਕਰਨ ਦਿੱਤੀ ਜਾ ਰਹੀ। ਇਸੇ ਹੀ ਤਰ੍ਹਾਂ ਇਹਨਾਂ ਨੇ ਬਾਹਰ ਦੇ ਪਿੰਡਾਂ ਦੇ ਖਾਤਿਆਂ ਵਿੱਚ, ਕੋਈ 10 ਪਿੰਡਾਂ ਦੇ ਖਾਤਿਆਂ ਵਿੱਚ ਜਿਹੜੀ ਇਹਨਾਂ ਨੇ 12 ਲੱਖ ਰੁਪਇਆ ਜਿਹੜੀ ਨਜਾਇਜ਼ ਜਿਹੜੀ ਲੇਬਰ ਪਾ ਦਿੱਤੀ ਗਈ ਆ। ਉਹ ਇਨਕੁਆਇਰੀ ਕਰਨ ਵਾਸਤੇ ਅੱਜ ਐਸਡੀਓ ਸਾਹਿਬ ਪਿੰਡ ਆਏ ਸੀ ਔਰ ਉਹਨਾਂ ਨੇ ਰਿਕਾਰਡ ਦੇ ਮੁਤਾਬਕ ਮੌਕਾ ਦੇਖਣਾ ਮੁਨਾਸਬ ਨਹੀਂ ਸਮਝਿਆ। ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਕੰਮ ਦੇ ਵਿੱਚੋਂ ਗਬਨ ਹੋਇਆ, ਉਹਦੀ ਤੇ ਇਨਕੁਆਇਰੀ ਕੀਤੀ, ਜਿਹੜਾ ਪਿੰਡ ਕੰਮ ਹੀ ਨਹੀਂ ਹੋਇਆ, ਉਹਦੀ ਤੇ ਨਿਰੀ 420 ਇਹਨਾਂ ਨੇ ਕੀਤੀ ਹੋਈ ਆ। ਜਿਸ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਅਫਸਰ ਜਿਹੜੇ ਆ ਉਹ ਉੱਪਰ ਤੱਕ ਜਿਹੜੀ ਮਿਲੀ ਭਗਤ ਹੈ, ਜਿਸ ਕਰਕੇ ਅੱਜ ਉਹ ਟਾਲ ਮਟੋਲ ਕਰਕੇ ਜਿਹੜੇ ਆ ਉਹ ਚਲੇ ਗਏ।
ਬਲਾਕ ਸੁਜਾਨਪੁਰ ਦੇ ਵਿੱਚ ਪੈਂਦੇ ਪਿੰਡ ਬਸਰੂਪ ਵਿਖੇ ਪਿੰਡ ਦੇ ਸਾਬਕਾ ਸਰਪੰਚ ਨੇ ਪਿੰਡ ਦੇ ਮੌਜੂਦਾ ਸਰਪੰਚ ਤੇ ਲਗਾਏ ਭ੍ਰਸ਼ਟਾਚਾਰ ਦੇ ਆਰੋਪ। ਕਿਹਾ ਕਿ ਹਰ ਲੱਖਾਂ ਰੁਪਏ ਦਾ ਪੰਚਾਇਤ ਨੇ ਕੀਤਾ ਘਪਲਾ, ਜਿਸ ਦੇ ਚਲਦਿਆਂ ਜ਼ਿਲ੍ਹਾ ਉਪਮੰਡਲ ਵੱਲੋਂ ਇੱਕ ਟੀਮ ਭੇਜੀ ਗਈ, ਜਿਸ ਵਿੱਚ ਐਸਡੀਓ ਲਖਬੀਰ ਅਤੇ ਹੋਰ ਅਫਸਰ ਪਹੁੰਚੇ ਸਨ। ਇਸ ਮੌਕੇ ਸਾਬਕਾ ਸਰਪੰਚ ਨੇ ਗੰਭੀਰ ਆਰੋਪ ਲਾਉਂਦੇ ਹੋਏ ਮੌਜੂਦਾ ਸਰਪੰਚ ਤੇ ਲਗਭਗ 1.5 ਕਰੋੜ ਰੁਪਏ ਦਾ ਘਪਲਾ ਕਰਨ ਦੇ ਇਲਜ਼ਾਮ ਲਗਾਏ। ਦੂਜੇ ਪਾਸੇ ਮੌਜੂਦਾ ਸਰਪੰਚ ਵੱਲੋਂ ਕਿਹਾ ਗਿਆ ਕਿ ਜੋ ਇਲਜ਼ਾਮ ਲਗਾਏ ਗਏ ਹਨ, ਉਹ ਬੇਬੁਨਿਆਦ ਹਨ ਅਤੇ ਉਹਨਾਂ ਵੱਲੋਂ ਕੋਈ ਵੀ ਭ੍ਰਸ਼ਟਾਚਾਰ ਨਹੀਂ ਕੀਤਾ ਗਿਆ। ਇਸ ਮੌਕੇ ਆਏ ਹੋਏ ਐਸਡੀਓ ਲਖਬੀਰ ਨੇ ਕਿਹਾ ਕਿ ਉਹਨਾਂ ਵੱਲੋਂ ਰਿਪੋਰਟ ਬਣਾ ਕੇ ਆਪਣੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੈ, ਉਹ ਦੋਸ਼ੀਆਂ ਤੇ ਕੀਤੀ ਜਾਵੇਗੀ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਕੀ ਨਾਮ ਆਪਣਾ?
ਸੋਮਰਾਜ, ਸਾਬਕਾ ਸਰਪੰਚ ਪਿੰਡ ਬਸਰੂਪ।
ਸਰ, ਅੱਜ ਇਨਕੁਆਇਰੀ ਪਹੁੰਚੀ ਪਿੰਡ ਵਿੱਚ, ਕੀ ਮਾਮਲਾ ਜੀ?
ਮੈਂ ਸਭ ਤੋਂ ਪਹਿਲਾਂ ਤੇ ਤੁਹਾਡਾ ਪ੍ਰੈਸ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ 1.5 ਕਰੋੜ ਰੁਪਏ ਦੇ ਕਰੀਬ ਜਿਹੜਾ ਉਹ ਗਬਨ ਜਿਹੜਾ ਸਰਪੰਚ ਅਮਰਜੀਤ ਕੁਮਾਰੀ ਵੱਲੋਂ ਤੇ ਸੈਕਟਰੀ ਨਾਲ ਮਿਲੀ ਭੁਗਤ ਕਰਕੇ ਕੀਤਾ ਗਿਆ। ਉਸ ਦੀ ਇਨਕੁਆਇਰੀ ਵਾਸਤੇ ਅੱਜ ਉਪਮੰਡਲ ਵਿਭਾਗ ਦੇ ਐਸਡੀਓ ਸਾਹਿਬ ਆਏ ਸੀ। ਪਿਛਲੇ 15 ਦਿਨ ਪਹਿਲਾਂ ਵੀ 1 ਤਰੀਕ ਨੂੰ ਮੈਨੂੰ ਚਿੱਠੀ ਦੇ ਗਏ ਕਿ 7 ਤਰੀਕ ਨੂੰ ਸੋਮਵਾਰ ਜਿਹੜੀ ਆ ਇਨਕੁਆਇਰੀ ਤੁਹਾਡੇ ਪਿੰਡ ਕੀਤੀ ਜਾਏਗੀ ਤੇ ਤੁਸੀਂ ਮੌਕੇ ਤੇ ਹਾਜ਼ਰ ਰਹਿਣਾ। ਔਰ 3 ਦਿਨ ਬਾਅਦ ਉਹਨਾਂ ਨੇ ਮੈਨੂੰ ਚਿੱਠੀ ਥਮਾ ਦਿੱਤੀ ਕਿ ਅਮਰਜੀਤ ਕੁਮਾਰੀ ਸਰਪੰਚ ਨੇ ਬਿਮਾਰੀ ਦਾ ਬਹਾਨਾ ਲਾ ਕੇ ਤੇ 15 ਦਿਨ ਦੀ ਜਿਹੜੀ ਛੁੱਟੀ ਮੰਗ ਲਈ, ਜੋ ਕਾਨੂੰਨ ਉਸ ਦੀ ਇਜਾਜ਼ਤ ਨਹੀਂ ਸੀ ਦਿੰਦਾ, ਫਿਰ ਵੀ ਉਹਨਾਂ ਨੇ ਸਮੇਂ ਜਿਹੜਾ ਉਹਨੂੰ ਦਿੱਤਾ। ਅੱਜ ਐਸਡੀਓ ਸਾਹਿਬ ਪਿੰਡ ਇਨਕੁਆਇਰੀ ਕਰਨ ਵਾਸਤੇ ਆਏ ਸੀ, ਪਰ ਉਹਨਾਂ ਨੂੰ ਅਫਸਰਾਂ ਦਾ ਦਬਾਅ, ਲੀਡਰਾਂ ਦਾ ਦਬਾਅ ਇੱਥੋਂ ਤੱਕ ਕਿ ਸਾਡੇ ਮੰਤਰੀ ਸਾਹਿਬ ਜਿਹੜੇ ਲਾਲ ਚੰਦ ਕਟਾਰੂਚੱਕ ਹੈ, ਉਹ ਇਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪਰਿਵਾਰਕ ਰਿਲੇਸ਼ਨ ਨੇ, ਜਿਸ ਦੀ ਵਜ੍ਹਾ ਨਾਲ ਅਫਸਰਾਂ ਦੇ ਦਬਾਅ ਪਾ ਕੇ ਇਨਕੁਆਇਰੀ ਜਿਹੜੀ ਪ੍ਰੋਪਰ ਨਹੀਂ ਕਰਨ ਦਿੱਤੀ ਜਾ ਰਹੀ। ਮੈਂ ਸਰਦਾਰ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ ਅੱਗੇ ਬੇਨਤੀ ਕਰਾਂਗਾ ਕਿ ਇਸ ਮਾਮਲੇ ਦੀ ਢੁਕਵੀਂ ਜਾਂਚ ਕਰਵਾ ਕੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਜਿਸ ਦੇ ਵਿੱਚ ਜਿਸ ਤਰ੍ਹਾਂ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਹੈ, ਉੱਥੇ ਇਹਨਾਂ ਨੇ 6 ਲੱਖ ਤੇ 7000 ਰੁਪਇਆ ਲਾ ਕੇ ਬਾਥਰੂਮ ਤਿਆਰ ਕੀਤਾ ਗਿਆ ਕਾਗਜ਼ਾਂ ਦੇ ਵਿੱਚ, ਉੱਥੇ ਬਾਥਰੂਮ ਨਹੀਂ ਹੈ। ਵਾਟਰ ਸਪਲਾਈ ਦੇ ਵਿੱਚ 15,000 ਟਾਇਲ, 100 ਬੋਰੀ ਸੀਮੈਂਟ ਦੀ, ਰੇਤਾ, ਬਜਰੀ, ਕੰਕਰੀਟ ਪਾ ਕੇ ਇਹਨਾਂ ਨੇ 9.5 ਲੱਖ ਰੁਪਏ ਦੇ ਬਿੱਲ ਪਾਇਆ, ਉੱਥੇ ਇੱਕ ਟਾਇਲ ਨਹੀਂ ਹੈ, 1 ਕਿਲੋ ਸੀਮੈਂਟ ਨਹੀਂ ਲੱਗਾ ਹੋਇਆ। ਇਸੇ ਤਰ੍ਹਾਂ ਸਾਡੀ ਜਿਹੜੀ ਪਿੰਡ ਦੀ ਪੰਚਾਇਤ ਦੀ ਗਰਾਊਂਡ ਹੈ, ਉੱਥੇ ਇਹਨਾਂ ਨੇ 5 ਲੱਖ ਰੁਪਇਆ ਲਾ ਕੇ ਉੱਥੇ ਜਿਹੜੀ ਮਿੱਟੀ ਦੀ ਲੈਵਲਿੰਗ ਜਿਹੜੀ ਉਹ ਕੀਤੀ ਗਈ ਹੈ। ਇਸੇ ਤਰ੍ਹਾਂ ਇਹਨਾਂ ਨੇ ਬਾਹਰ ਦੇ ਪਿੰਡਾਂ ਦੇ ਖਾਤਿਆਂ ਵਿੱਚ, ਕੋਈ 10 ਪਿੰਡਾਂ ਦੇ ਖਾਤਿਆਂ ਵਿੱਚ ਜਿਹੜੀ ਇਹਨਾਂ ਨੇ 12 ਲੱਖ ਰੁਪਇਆ ਜਿਹੜੀ ਨਜਾਇਜ਼ ਜਿਹੜੀ ਲੇਬਰ ਪਾ ਦਿੱਤੀ ਗਈ ਆ। ਔਰ ਸਾਡੇ ਪਿੰਡ ਦੇ ਪ੍ਰੋਫੈਸ਼ਨਲ ਲੋਕੀ ਜਿਹੜੇ ਆਰਐਮਪੀ ਡਾਕਟਰ, ਦੁਕਾਨਦਾਰ, ਵੱਡੇ ਵੱਡੇ ਜ਼ਿਮੀਂਦਾਰ ਜਿਹੜੇ ਆ, ਮੌਕੇ ਦੇ ਮੈਂਬਰ ਜਿਹੜੇ ਸੀ, ਉਹਨਾਂ ਦੇ ਖਾਤਿਆਂ ਵਿੱਚ 8 ਲੱਖ ਰੁਪਇਆ ਜਿਹੜਾ 24 ਬੰਦਿਆਂ ਦੇ ਖਾਤਿਆਂ 'ਚ ਪੇਮੈਂਟ ਪਾਤੀ ਸੀ। ਉਹ ਇਨਕੁਆਇਰੀ ਕਰਨ ਵਾਸਤੇ ਅੱਜ ਐਸਡੀਓ ਸਾਹਿਬ ਪਿੰਡ ਆਏ ਸੀ ਔਰ ਉਹਨਾਂ ਨੇ ਰਿਕਾਰਡ ਦੇ ਮੁਤਾਬਕ ਮੌਕਾ ਦੇਖਣਾ ਮੁਨਾਸਬ ਨਹੀਂ ਸਮਝਿਆ, ਜਿਸ ਕਰਕੇ ਉਹ ਪੱਲਾ ਛਡਾਉਂਦੇ ਹੋਏ ਅੱਜ ਉਹ ਦੋ ਲਾਈਨਾਂ ਲਿਖ ਕੇ ਜਿਹੜੇ ਚਲੇ ਗਏ ਆ ਵੀ ਇਹ ਇਨਕੁਆਇਰੀ ਜਿਹੜੀ ਆ ਵਿਜੀਲੈਂਸ ਕਰਦੀ ਪਈ ਆ, ਜਿੰਨਾ ਚਿਰ ਉਹ ਇਨਕੁਆਇਰੀ ਨਹੀਂ ਕਰਦੀ, ਇੰਨਾ ਚਿਰ ਅਸੀਂ ਜਿਹੜੀ ਆ ਇਨਕੁਆਇਰੀ ਆਪਣੀ ਪੈਂਡਿੰਗ ਰੱਖਾਂਗੇ। ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਅੱਗੇ ਬੇਨਤੀ ਕਰਾਂਗਾ ਕਿ ਮੈਂ ਤੇ ਇਨਕੁਆਇਰੀ ਪਾਈ ਸੀ ਵੀ ਜਿਹੜੇ ਅਫਸਰ ਇਨਕੁਆਇਰੀ ਕਰਨ ਆਉਣਗੇ, ਉਹ ਮੌਕਾ ਦੇਖਣਗੇ ਪਿੰਡ। ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਕੰਮ ਦੇ ਵਿੱਚੋਂ ਗਬਨ ਹੋਇਆ, ਉਹਦੀ ਤੇ ਇਨਕੁਆਇਰੀ ਕੀਤੀ, ਜਿਹੜਾ ਪਿੰਡ ਕੰਮ ਹੀ ਨਹੀਂ ਹੋਇਆ, ਉਹਦੀ ਤੇ ਨਿਰੀ 420 ਇਹਨਾਂ ਨੇ ਕੀਤੀ ਹੋਈ ਆ। ਪਰ ਅੱਜ ਐਸਡੀਓ ਸਾਹਿਬ ਜਿਹੜੇ ਆ ਉਹ ਲਖਵੀਰ ਜੀ ਆਏ ਸੀ ਪਿੰਡ ਇਨਕੁਆਇਰੀ ਕਰਨ ਵਾਸਤੇ, ਪਰ ਉਹਨਾਂ ਨੇ ਬਿਲਕੁਲ ਮੌਕਾ ਨਹੀਂ ਦੇਖਿਆ, ਮੌਕਾ ਦੇਖਣਾ ਵੀ ਮੁਨਾਸਬ ਨਹੀਂ ਸਮਝਿਆ। ਜਦੋਂ ਮੈਂ ਇਹ ਬਲੇਮ ਲਾਣਾ ਵੀ ਸ਼ਾਇਦ ਇਹਨਾਂ ਨੇ ਕੋਈ ਮਿਲੀ ਭਗਤ ਕੀਤੀ ਹੈ, ਤੇ ਅਫਸਰ ਮੇਰੇ ਤੇ ਬਲੇਮ ਲਾਉਂਦੇ ਆ ਵੀ ਇਹ ਸਾਨੂੰ ਝੂਠਾ ਬਦਨਾਮ ਕਰਦਾ ਹੈ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਇਹ ਦੱਸਿਆ ਜਾਏ ਵੀ ਅੱਜ ਐਸਡੀਓ ਸਾਹਿਬ ਨੇ ਮੌਕਾ ਤੱਕ ਕਿਉਂ ਨਹੀਂ ਦੇਖਿਆ ਗਿਆ, ਜਿਸ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਅਫਸਰ ਜਿਹੜੇ ਆ ਉਹ ਉੱਪਰ ਤੱਕ ਜਿਹੜੀ ਮਿਲੀ ਭਗਤ ਹੈ, ਜਿਸ ਕਰਕੇ ਅੱਜ ਉਹ ਟਾਲ ਮਟੋਲ ਕਰਕੇ ਜਿਹੜੇ ਆ ਉਹ ਚਲੇ ਗਏ।
ਮੇਰਾ ਨਾਮ ਗੋਰਧਨ ਦਾਸ, ਪਿੰਡ ਬਸਰੂਪ, ਸਰਪੰਚ ਮੌਜੂਦਾ। ਹਾਂ ਸਰ।
ਇਹ ਕੀ ਗੱਲਬਾਤ ਚੱਲੀ ਹੈ? ਪਿਛਲੇ ਲੰਬੇ ਸਮੇਂ ਤੋਂ ਇਨਕੁਆਇਰੀਆਂ ਹੁੰਦੀਆਂ ਪਈਆਂ ਤੁਹਾਡੇ ਪਿੰਡ ਦੇ ਵਿੱਚ, ਕਾਫੀ ਅਫਸਰ ਵੀ ਆਏ ਆ, ਕੀ ਮਾਮਲਾ ਸਰ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ। ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਤਿੰਨ ਵਾਰੀ ਇਨਕੁਆਇਰੀ ਹੋ ਗਈ ਹੈ, ਤਿੰਨਾਂ ਨੇ ਕਲੀਅਰੈਂਸ ਦਿੱਤੀ ਹੈ, ਕੰਮ ਬਿਲਕੁਲ ਸਾਫ਼ ਸੁਥਰੇ ਹੋਏ ਨੇ। ਇਹ ਪਿੰਡ ਵਿੱਚ ਇੱਕ ਇਹੋ ਜਿਹਾ ਬੰਦਾ, ਇਹੋ ਜਿਹਾ ਜਿਹੜਾ ਕਿ ਬਾਰ-ਬਾਰ ਇਨਕੁਆਇਰੀਆਂ, ਬਾਰ-ਬਾਰ ਹਰਾਸਮੈਂਟ ਕਰਦਾ, ਕੰਮ ਵਿੱਚ ਵਿਘਨ ਪਾਉਂਦਾ, ਪਿੰਡ ਦਾ ਵਿਕਾਸ ਨਹੀਂ ਹੋਣ ਦੇਣਾ ਚਾਹੁੰਦਾ। ਦੇਖੋ ਜੀ, ਮੈਂ ਕਿਹੜਾ ਘਰ ਦਾ ਕੰਮ ਲਾਇਆ ਦਾ, ਕੰਮ ਤੇ ਪਿੰਡ ਦੇ ਲੋਕਾਂ ਦਾ ਕੰਮ ਕਰਾਉਣ ਡਿਆ ਮੈਂ। ਲੋਕਾਂ ਨੂੰ ਕੱਚੇ ਮਕਾਨ ਵੀ ਬਣਵਾਏ ਨੇ, ਦਿੱਤੇ ਨੇ, ਫਿਰ ਸ਼ੈੱਡਾਂ ਵੀ ਦਿੱਤੀਆਂ ਨੇ। ਇਹ ਸਾਰੇ ਕੰਮ ਜਿਹੜੇ ਇਹ ਨਰੇਗਾ ਵਿੱਚ ਹੀ ਆਉਂਦੇ ਨੇ। ਇਹ ਉਹਨਾਂ ਨੂੰ ਚੁੱਕੀ ਦੱਸਦਾ ਵੀ ਇੰਨੇ ਲੱਖ ਰੁਪਏ ਉਹਦੇ ਆ ਗਏ, ਉਹਦੇ ਆ ਗਏ। ਤੇ ਦੱਸ, ਇਹ ਹੁਣ ਇਹ ਕੰਮ ਜਦੋਂ ਨਰੇਗਾ ਵਿੱਚ ਹੀ ਹੁੰਦੇ ਨੇ, ਉਹ ਨਰੇਗਾ ਵਿੱਚ ਹੀ ਆਣੇ ਨੇ। ਔਰ ਨਰੇਗਾ ਵਿੱਚ ਕਿੰਨੇ ਕੰਮ ਕਰਾਏ ਨੇ? ਇਹ ਕਹਿੰਦਾ ਵੀ ਬਾਹਰ ਪਿੰਡ ਦਾ ਕੋਈ ਵੀ ਸਿਰਫ 3-3 ਕਿਲੋਮੀਟਰ ਲਾਗੇ ਲਾਗੇ ਕਈ ਪਿੰਡ ਦੇ ਕੰਮ ਨਹੀਂ ਕਰਦੇ ਤੇ ਫਿਰ ਉਹ ਵੀ ਕਰ ਸਕਦੇ ਨੇ, ਬਾਹਰ ਦੇ ਵੀ ਕਰ ਸਕਦੇ ਨੇ ਪਿੰਡ ਦੇ 3 ਕਿਲੋਮੀਟਰ ਤੱਕ। ਉਂਝ ਤੇ 5 ਕਿਲੋਮੀਟਰ ਤੱਕ ਹੈ, ਪਰ ਮੇਰੇ ਲਾਗੇ ਸਾਡੇ ਪਿੰਡ ਜਿਹੜੇ ਨੇ 3 ਕਿਲੋਮੀਟਰ ਤੱਕ ਕਰਨਾ ਜਿਨ੍ਹਾਂ ਨੇ ਕੰਮ ਕੀਤਾ। ਤੇ ਉਹ ਜਿਸ ਵੇਲੇ ਵੀ ਅਫਸਰ ਆਣ ਦੇਖਣ, ਕੰਮ ਹੋਏ ਦੇ ਨੇ, ਪੇਮੈਂਟਾਂ ਪਈ ਦੀਆਂ ਨੇ, ਉਹ ਜਿਹਨਾਂ ਕੰਮ ਦਿੱਤੇ ਦੇ ਨੇ, ਸਾਰਿਆਂ ਨੇ ਐਫੀਡੇਵਿਟ ਵੀ ਦਿੱਤੇ ਦੇ ਨੇ ਤੇ ਤਿੰਨ ਵਾਰੀ ਮੈਨੂੰ ਕਲੀਅਰੈਂਸ ਮਿਲੀਆਂ ਨੇ। ਹੁਣ ਵੀ ਇਹ ਕੰਮ ਵਿੱਚ ਅੜਚਨਾਂ ਪਾਈ ਜਾਂਦਾ ਬਾਰ-ਬਾਰ ਵੀ ਭਈ ਕਿਤੇ ਕੰਮ ਨਾ ਹੋਏ। ਤੇ ਵੈਸੇ ਯਾਰ, ਤੈਨੂੰ ਪਿੰਡ ਨਾਲ ਕੀ ਤੰਗੀ ਹੈ ਭਈ, ਕਿਉਂ ਨਹੀਂ ਕੰਮ ਵੀ ਹੋਣ ਦਿੰਦੇ? ਪਿੰਡ ਵਿੱਚ ਜਿੰਨਾ ਵੀ ਕੰਮ ਹੋਏ, ਅਸੀਂ ਇਹਦੇ ਬਾਰੇ ਇਹਦੇ ਵੇਲੇ ਤੇ ਬੋਲੇ ਵੀ ਨਹੀਂ ਤੇ ਯਾਰ ਇਹ ਕਰੇ ਜੋ ਇਹਨੇ ਕੰਮ ਕੀਤੇ ਨੇ, ਦੋ ਤਿੰਨ ਗਲੀਆਂ ਬਣਾਈਆਂ, ਉਹੀ ਨਰੇਗਾ ਵਿੱਚ, ਉਹੀ ਪੰਚਾਇਤ ਵਿੱਚ, ਤੇ 2 ਸਾਲ ਇਹ ਉੱਠੇ ਹੀ ਨਹੀਂ। ਅਸੀਂ ਬੇਧੜਕੇ ਕੰਮ ਕਰਨ ਡਏ ਆਂ, ਲੋਕਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ। ਹੁਣ 200 ਵੋਟਾਂ ਤੇ ਮੈਂ ਜਿੱਤਿਆ। ਫਿਰ ਜੇ ਮੈਂ ਇਹੋ ਜਿਹੇ ਕੰਮ ਕੀਤੇ ਹੁੰਦੇ ਤੇ ਲੋਕੀ ਮੈਨੂੰ ਦੁਬਾਰਾ ਬਣਾਉਂਦੇ, ਚੁਣਦੇ ਭਲਾ? ਹੈਂ? ਇਹ ਇਲੈਕਸ਼ਨ ਵਿੱਚ ਵੀ ਬਾਰ-ਬਾਰ ਬੋਲਦਾ ਰਿਹਾ, ਲੋਕਾਂ ਨੇ ਦੇਖ ਲਿਆ ਕਿ ਨਹੀਂ, ਇਹ ਬੰਦਾ ਕੰਮ ਕਰਨ ਜੋਗਾ ਹੈ ਨਹੀਂ, ਇਹ ਸਿਰਫ ਝੂਠੀਆਂ ਸ਼ਿਕਾਇਤਾਂ ਲੈ ਕੇ ਚੱਲਦਾ, ਇਹ ਕੰਮ ਨਹੀਂ ਕਰ ਸਕਦਾ। ਇਸ ਵਾਸਤੇ ਲੋਕਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ। ਪਰ ਹੁਣ ਅੱਗੇ ਤਿੰਨ ਵਾਰੀ ਉਹ ਹੋਈਆਂ ਨੇ, ਹੁਣ ਚੌਥੀ ਵਾਰੀ ਫਿਰ ਵੀ ਅਸੀਂ ਕਰਾਉਣ ਨੂੰ ਤਿਆਰ ਹਾਂ, ਇਨਕੁਆਇਰੀ ਕਰਾਉਣ ਨੂੰ ਤਿਆਰ ਹਾਂ, ਪਰ ਹੁਣ ਬਾਅਦ ਚ ਕੋਈ ਨਹੀਂ ਅਸੀਂ ਕਰਾਉਣੀ। ਕਿਉਂ ਬਾਰ-ਬਾਰ ਇਹੋ ਕੰਮ ਅਸੀਂ ਪਏ ਰਹਾਂਗੇ, ਇਹੋ ਕੰਮ ਕਰਾਂਗੇ? ਇਹ ਅਫਸਰਸ਼ਾਹੀ ਪਿੰਡ ਵਿੱਚ ਆ ਕੇ ਪੁੱਛਣ, ਮੁਹੱਲੇ ਮੁਹੱਲੇ ਪੁੱਛਣ, ਲੋਕਾਂ ਨੂੰ ਪੁੱਛਣ ਕਿ ਤੁਹਾਡੇ ਪਿੰਡ ਵਿੱਚ ਕੋਈ ਅੜਚਨ ਆਈ ਹੈ, ਕੰਮ ਕੋਈ ਕਿੰਨੇ ਕੋਈ ਕਰਾਏ ਨੇ ਸਰਪੰਚ ਨੇ, ਕੰਮ ਹੋਏ ਜਾਂ ਨਹੀਂ ਹੋਏ, ਇਹ ਲੋਕਾਂ ਨੂੰ ਪੁੱਛਣ, ਲੋਕੀ ਆਪੇ ਜਵਾਬ ਦੇਣਗੇ। ਪਹਿਲਾਂ ਵੀ 5-6 ਸਾਲ ਦਾ ਇਹੋ ਕੰਮ ਇਹਨੂੰ ਫੜੇ ਦਾ, ਹੁਣ ਵੀ ਇਹੋ ਕੰਮ। ਇਹ ਵੀ ਆਪੇ ਪਿੰਡ ਵਾਸੀ ਸਾਰੇ ਸਿਆਣੇ ਲੋਕੀ ਨਾ, ਜੇ ਉਹਦੀ ਗੱਲ ਹੁੰਦੀ ਭਲਾ ਮੈਨੂੰ ਦੁਬਾਰਾ ਮਾਣ ਸਤਿਕਾਰ ਦਿੰਦੇ? ਅਜੇ ਵੀ ਕਿਤੇ ਵੀ ਕੋਈ ਕੰਮ ਹੋਏ, ਪਿੰਡ ਵਾਲੇ ਮੇਰੇ ਨਾਲ ਮੋਢਾ ਮੋਢਾ ਨਾਲ ਲਾ ਕੇ ਚੱਲਦੇ ਨੇ।
ਔਰ ਅੱਜ ਆਪ ਨਾਲ ਆਏ ਆ ਪੂਰੇ।
ਹਾਂ, ਆਏ ਨਾ, ਆਏ, ਆਖਿਆ ਕਰੋ ਜੋ ਮੌਕੇ ਤੇ ਤੁਹਾਨੂੰ ਵੀ ਹੈ ਕੰਪਲੇਨ, ਕੰਮ ਜਿੱਦਾਂ ਵੀ ਜੇ ਇਨਕੁਆਇਰੀ ਕਰਨੀ ਆ, ਜੇ ਦੇਖੋ ਕੰਮ ਹੋਏ ਦੇ ਕਿ ਨਹੀਂ ਹੋਏ ਦੇ, ਉਹ ਆਈਏ ਕਰਨ। ਉਹ ਕਹਿੰਦੇ ਵੀ ਅਸੀਂ ਤੇ ਕੁਝ ਵੀ ਨਹੀਂ ਕਰ ਸਕਦੇ, ਅੱਗੇ ਤਿੰਨ ਵਾਰੀ ਤੇ ਕਲੀਅਰੈਂਸ ਹੋਈ ਹੈ ਨਾ, ਮਿਲੀ ਹੈ ਨਾ।
ਤੇ ਹਾਂ, ਹੁਣ ਇਹ ਬਾਰ-ਬਾਰ ਇਹੋ ਕੰਮ ਅਸੀਂ ਨਹੀਂ ਕਰਨਾ। ਆਣ ਅਫਸਰਸ਼ਾਹੀ ਆਏ, ਲੋਕਾਂ ਨੂੰ ਪੁੱਛੇ ਤੇ ਜੋ ਜਵਾਬ ਦੇਣਗੇ ਲੋਕੀ ਦੇਣਗੇ।
ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਜਾਦਵਿੰਦਰ ਸਿੰਘ, ਪਿੰਡ ਬਸਰੂਪ।
ਸਰ, ਅੱਜ ਪਿੰਡ ਦੇ ਵਿੱਚ ਇਨਕੁਆਇਰੀ ਕਰਨ ਵਾਸਤੇ ਅਫਸਰ ਆਏ ਸੀ, ਕੀ ਮਾਮਲਾ ਸੀ?
ਸਰ, ਇਹ ਮਾਮਲਾ ਤੇ 5-6 ਸਾਲ ਤੋਂ ਲਗਾਤਾਰ ਹੀ ਹੁੰਦਾ ਹੀ ਆ ਰਿਹਾ ਜੀ। ਅਸੀਂ ਵੀ ਪਰੇਸ਼ਾਨ ਹੋ ਗਏ ਦੇਖਦੇ ਦੇਖਦੇ ਰੋਜ਼ ਹੀ ਚੌਥੇ ਪੰਜਵੇਂ ਦਿਨ, ਮਹੀਨੇ ਬਾਅਦ ਕੋਈ ਨਾ ਕੋਈ ਅਫਸਰ ਸਾਹਿਬਾਨ ਦੇ ਐਪਲੀਕੇਸ਼ਨ ਦੇ ਦਿੰਦਾ ਜਾ ਕੇ। ਜਦੋਂ ਉਹ ਅਫਸਰ ਸਾਹਿਬਾਨ ਆਉਂਦੇ ਆ ਪਿੰਡ, ਇਨਕੁਆਇਰੀ ਕਰਦੇ ਆ, ਇਹ ਇਨਕੁਆਇਰੀ ਫਿਰ ਇਹਦਾ ਇਹ ਵੀ ਹੈ ਵੀ ਇਨਕੁਆਇਰੀ ਪਵਾ ਵੀ ਦਿੰਦਾ, ਇਸ ਵਾਰ ਵੀ ਉਹਦੀ ਇਨਕੁਆਇਰੀ ਕਰਦੇ ਆ, ਸਾਈਨ ਨਹੀਂ ਕਰਦਾ ਆਪਣੇ, ਉਹਨਾਂ ਨੂੰ ਨਹੀਂ ਮੰਨਦਾ। ਜਦੋਂ ਅਫਸਰ ਸਾਹਿਬ ਚੱਲ ਜਾਂਦੇ ਵਿਚਾਰੇ ਇਨਕੁਆਇਰੀ ਕਰਕੇ, ਤੇ ਬਾਅਦ ਚ ਉਹਦੇ ਤੇ ਝੂਠਾ ਕਲੇਮ ਲਾ ਦਿੰਦਾ ਜੀ, ਇਹ ਇਹਨਾਂ ਪੰਚਾਇਤ ਕੋਲ ਪੈਸੇ ਲੈ ਕੇ ਇਹਨਾਂ ਨੇ ਉਹ ਪੰਚਾਇਤ ਦੇ ਹੱਕ 'ਚ ਉਹਨੂੰ ਦੇ ਦਿੱਤੀ ਹੈ। ਸਰ, ਮੇਰੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਸੱਤ ਵਾਰਡਾਂ ਨੇ। ਸੱਤਾਂ ਵਾਰਡਾਂ 'ਚ ਮੇਰਾ ਖਿਆਲ ਆ ਵੀ ਸਾਡੇ ਪਿੰਡ 'ਚ ਸਿਰਫ ਇੱਕ ਜਾਂ ਦੋ ਗਲੀਆਂ ਰਹਿ ਗਈਆਂ ਹੋਣਗੀਆਂ ਬਣਾਉਣ ਵਾਲੀਆਂ, ਜਿਹੜੀਆਂ ਸਰਪੰਚ ਸਾਹਿਬਾਨ ਵੱਲੋਂ ਬਣਾਈਆਂ ਗਈਆਂ ਨੇ। ਮੇਰੇ ਮੁਹੱਲੇ ਖੁਦ ਵਾਰਡ ਨੰਬਰ 3 'ਚ ਇੱਕ ਗਲੀ ਨਹੀਂ ਬਣੀ ਦੀ, ਮੇਰੇ ਖਿਆਲ 5-7 ਸਾਲ ਤੋਂ ਨਹੀਂ ਬਣੀ ਦੀ। ਪਹਿਲਾਂ ਮੇਰਾ ਡੈਡੀ ਸਰਪੰਚ ਸੀਗਾ, ਉਦੋਂ ਬਣੀ ਸੀਗੀ, ਅੱਜ ਤੋਂ 25 ਸਾਲ ਪਹਿਲਾਂ। ਫਿਰ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ, ਸਰਪੰਚ ਸਾਹਿਬ, ਸਾਡੇ ਗਲੀ ਦੋ ਵਾਰੀ ਸਰਪੰਚ ਦੂਜੇ ਬਣ ਚੁੱਕੇ ਨੇ ਤੇ ਉਹਨਾਂ ਸਾਡੀ ਗਲੀ ਨਹੀਂ ਬਣਾਈ। ਇਹਨਾਂ ਨੇ ਪਹਿਲੇ ਆਧਾਰ ਤੇ ਸਾਡੀ ਗਲੀ 'ਚ ਕੰਮ ਲਾਇਆ। ਮੇਰੇ ਮੁਹੱਲੇ ਵਾਸੀ ਨੂੰ ਪੁੱਛਿਆ ਜਾਏ, ਇਹ ਕਹਿੰਦਾ ਨਾਲਾ ਨਹੀਂ ਬਣਾਇਆ। ਮੇਰੇ ਮੁਹੱਲੇ ਦਾ 100 ਬੰਦਾ ਕਹੇਗਾ ਕਿ ਇਹ ਨਾਲਾ ਉਹ ਅੱਡੇ ਤੋਂ ਲੈ ਕੇ ਇੱਥੇ ਤੱਕ, ਇੱਥੇ ਤੱਕ ਇਹ ਸਰਪੰਚ ਗੋਵਰਧਨ ਅਮਰਜੀਤ ਕੁਮਾਰੀ ਵੱਲੋਂ ਬਣਾਇਆ ਗਿਆ, ਇਹਨਾਂ ਦੀ ਧਰਮ ਪਤਨੀ। ਸਰ, ਹਰ ਜਗ੍ਹਾ ਕੰਮ ਹੋਇਆ। ਉਹ ਸਾਡਾ ਨਾਲ ਲੱਗਦਾ ਪਿੰਡ ਮੈਰਾ ਹੈ, ਮੈਰੇ ਦੇ ਵਿੱਚ ਵੀ ਕੰਮ ਹੋਇਆ। ਬੰਦੇ ਦਿਹਾੜੀ ਦਾ ਦਿਹਾੜੀ ਲਾਉਂਦੇ ਨੇ। ਉਹ ਮੇਰੇ ਪਿੰਡ 'ਚ ਇੱਕ ਗਲੀ ਦਾ ਕੰਮ ਰਹਿੰਦਾ ਵਾਰਡ ਨੰਬਰ 2 'ਚ, ਇਹ ਮੈਂਬਰ ਪੰਚਾਇਤ ਆ। ਇਹਨੇ ਕਿਹਾ ਵੀ ਮੇਰਾ ਗਲੀ ਦਾ ਕੰਮ ਲਾਓ। ਪਹਿਲਾਂ ਸਰਪੰਚ ਸਾਹਿਬ ਨੇ ਇਹਦਾ ਕੰਮ ਲਾਇਆ। ਅਜੇ ਤੱਕ ਲੇਬਰ ਨੂੰ 2 ਮਹੀਨੇ ਦਾ ਕੰਮ ਚੱਲਿਆ, ਇੰਟਰਵਿਊ ਜੋ ਵੀ ਲੱਗੀ ਉੱਥੇ, 2 ਮਹੀਨੇ ਤੋਂ ਲੇਬਰ ਨੂੰ ਅਜੇ ਤੱਕ ਪੈਸੇ ਨਹੀਂ ਪਏ। ਮਜ਼ਦੂਰ ਪਾਸ ਹੋ ਗਏ ਆ, ਬਿੱਲ ਪਾਸ ਹੋ ਗਏ ਆ, ਪਰ ਉਹਦੇ ਵੀ ਵਿਚਾਰੇ ਦੇ ਖਾਤੇ ਪੈਸੇ ਨਹੀਂ ਆਏ। ਉਹਨਾਂ ਨੂੰ ਖਰਚਾ ਪਾਣੀ ਦੇਣ ਵਾਸਤੇ ਸਰਪੰਚ ਸਾਹਿਬ ਆਪਣੇ ਕੋਲੋਂ ਦਿੰਦਾ ਪਿਆ ਉਹਨੂੰ, ਲਓ ਵੀ ਅੱਗੇ ਆਟਾ ਲੈਣਾ ਹੁੰਦਾ, ਗਰੀਬ ਬੰਦਾ ਕੁਛ ਲੈਣਾ ਹੁੰਦਾ, ਫਿਰ ਵੀ ਮਜ਼ਦੂਰ ਬੰਦਾ ਦਿਹਾੜੀ ਲਾ ਕੇ ਖੁਸ਼ ਹੈ ਇੱਥੇ, ਉਹਨੂੰ ਪਤਾ ਵੀ ਸਾਨੂੰ ਰੁਜ਼ਗਾਰ ਮਿਲੇਗਾ।
ਇਹ ਇਨਕੁਆਇਰੀ ਹੈ ਇੱਕ ਇਹਨਾਂ ਦੀ ਚੱਲਦੀ, ਜਿਹੜੀ ਕਿ ਡੀਡੀਪੀਓ ਸਾਹਿਬ ਵੱਲੋਂ ਸਾਨੂੰ ਮਾਰਕ ਕੀਤੀ ਗਈ ਸੀ, ਉਹਦੇ ਰਿਗਾਰਡਿੰਗ ਆਏ ਸੀ। ਮੈਨੂੰ ਇੱਥੇ ਆ ਕੇ ਪਤਾ ਚੱਲਿਆ ਰਸਤੇ 'ਚ ਹੀ, ਜਦੋਂ ਮੇਰੇ ਨਾਲ ਬਾਕੀ ਸਟਾਫ ਨਾਲ ਗੱਲ ਹੋਈ ਹੈ ਕਿ ਸੇਮ ਇਨਕੁਆਇਰੀ, ਸੇਮ ਇਸ਼ੂਜ਼ ਤੇ ਇਨਕੁਆਇਰੀ ਜਿਹੜੀ ਹੈ ਵਿਜੀਲੈਂਸ ਵੱਲੋਂ ਵੀ ਕੀਤੀ ਜਾ ਰਹੀ ਹੈ। ਇੱਕ ਪਿੰਡ 'ਚ ਇੱਕੋ ਹੀ ਕੰਮ ਦੀ ਦੋ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਕਰਨਾ ਮੇਰੇ ਹਿਸਾਬ ਨਾਲ ਵਾਜਿਬ ਨਹੀਂ ਹੈ। ਔਰ ਜੋ ਸਰਕਾਰ ਦੀ ਗਾਈਡਲਾਈਨਸ ਹੈ, ਮੇਰੀ ਨੌਲੇਜ ਮੁਤਾਬਕ ਇਹੀ ਹੈ ਕਿ ਉਹਦੇ 'ਚ ਇੱਕ ਹੀ ਏਜੰਸੀ ਇਨਕੁਆਇਰੀ ਕਰੇਗੀ। ਇਹਨਾਂ ਵੱਲੋਂ ਜਿਹੜੇ ਸ਼ਿਕਾਇਤਕਰਤਾ ਨੇ ਮਿਸਟਰ ਸੋਮਰਾਜ, ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਸਾਡਾ ਜਿਹੜੀ ਇਨਕੁਆਇਰੀ ਹੈ ਕਾਫੀ ਦੇਰ ਤੋਂ ਵਿਜੀਲੈਂਸ ਵੱਲ ਪੈਂਡਿੰਗ ਸੀਗੀ, ਉਹ ਡਿਸਪੋਜ਼ ਆਫ ਨਹੀਂ ਹੋ ਪਾਈ। ਹੁਣ ਇਹਨਾਂ ਨੇ ਕਹਿੰਦੇ ਜੀ ਕਿ ਮੈਂ ਦੁਬਾਰਾ ਰਿਕੁਐਸਟ ਕੀਤੀ ਹੈ ਵਿਜੀਲੈਂਸ ਡਿਪਾਰਟਮੈਂਟ ਨੇ ਇਨਕੁਆਇਰੀ ਆਫੀਸਰ ਆਈਓ ਜਿਹੜਾ, ਉਹ ਵੀ ਚੇਂਜ ਕਰ ਦਿੱਤਾ ਕੋਈ ਕੁਛ ਦੇਰ ਬਾਅਦ। ਜਦ ਤੱਕ ਮੈਂ ਆਪਣੀ ਹਾਇਰ ਅਥਾਰਟੀ ਤੋਂ ਇਹ ਪਰਮਿਸ਼ਨ ਨਹੀਂ ਲੈ ਪਾਉਂਦਾ ਕਿ ਪੈਰਲਲ ਇਨਕੁਆਇਰੀ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਤਦ ਤੱਕ ਆਪਾਂ ਇਹ ਇਨਕੁਆਇਰੀ ਨੂੰ ਨਹੀਂ ਕਰ ਪਾਵਾਂਗੇ। ਨਹੀਂ ਤੇ ਜੋ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਚੌਕਸੀ ਵਿਭਾਗ ਵੱਲੋਂ ਇਨਕੁਆਇਰੀ ਹੋਏਗੀ, ਉਹ that will be the final.
ਕਿਹੜੇ ਕਿਹੜੇ?
ਉਹਨਾਂ ਨੇ ਤੇ ਕਾਫੀ ਜ਼ਿਆਦਾ ਜਿਹੜਾ ਦੱਸਿਆ ਕਿ ਵਿਕਾਸ ਦੇ ਕੰਮ ਜਿਹੜੇ ਆ ਪ੍ਰੋਪਰ ਨਹੀਂ ਹੋਏ ਦੇ। ਨਰੇਗਾ ਦੇ ਵਿੱਚ ਜਿਹੜੀ ਲੇਬਰ ਲੱਗੀ ਦੀ ਹੈ, ਉਹਦੇ ਵਿੱਚ ਫੱਜ ਲੇਬਰ ਹੈ, ਲੇਬਰ ਲੱਗੀ ਦੀ ਨਹੀਂ ਤੇ ਲੋਕਾਂ ਨੂੰ ਦਿਹਾੜੀਆਂ ਦੇ ਦਿੱਤੀਆਂ ਗਈਆਂ, ਉਹਨਾਂ ਵੱਲੋਂ ਕੰਮ ਨਹੀਂ ਕੀਤਾ ਗਿਆ ਔਰ ਜਿਸ ਕੰਮ ਤੇ ਲੱਗੀਆਂ ਗਈਆਂ, ਉਹ ਕੰਮ ਵੀ ਬਿਲਕੁਲ ਨਹੀਂ ਹੋਏ ਔਰ ਜਿਹੜੇ ਕੰਮ ਵੀ ਹੋਏ ਨੇ, ਉਹਦੀ ਕੁਆਲਿਟੀਜ਼ ਦੇ ਬਾਰੇ ਵੀ ਇਹਨਾਂ ਦੇ ਗ੍ਰੀਵੈਂਸਸ ਹੈਗੇ।
ਸਰ, ਲਗਾਤਾਰ ਮੁੱਖ ਮੰਤਰੀ ਵੱਲੋਂ ਵਾਰ-ਵਾਰ ਕੀਤਾ ਜਾ ਰਿਹਾ ਕਿ ਭ੍ਰਸ਼ਟਾਚਾਰ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਏਗਾ ਪਿੰਡਾਂ ਦੇ ਵਿੱਚ, ਕੀ ਉਹ ਅਮਲ ਦੇ ਵਿੱਚ ਆ ਰਹੀ ਹੈ ਗੱਲਬਾਤ?
ਡੈਫੀਨੇਟਲੀ, ਜੋ ਸਰਕਾਰ ਦੇ ਹੁਕਮ ਨੇ, ਉਹਨਾਂ ਨੂੰ ਐਜ਼ it is follow ਕੀਤਾ ਜਾਏਗਾ, ਕਿਉਂ ਨਹੀਂ ਕੀਤਾ ਜਾਏਗਾ? ਜੇ ਕੋਈ ਇਦਾਂ ਦੀ ਗੱਲਬਾਤ ਹੋਏਗੀ ਤੇ ਸਰਪੰਚ ਖਿਲਾਫ ਜਾਂ ਜੋ ਵੀ ਹੈ, ਸਰਪੰਚ ਹੀ ਨਹੀਂ, ਜਿਹਦੇ ਵੀ ਖਿਲਾਫ ਜੇ ਕੋਈ ਕਾਰਵਾਈ ਬਣਦੀ ਹੋਏਗੀ, ਉਹ ਜ਼ਰੂਰ ਕੀਤੀ ਜਾਏਗੀ। ਪਰ ਮੇਰਾ ਮੰਨਣਾ ਇਹ ਹੈ ਕਿ ਜਦ ਤੱਕ ਇਹ ਇਨਕੁਆਇਰੀ ਦੂਜੇ ਡਿਪਾਰਟਮੈਂਟ ਵੱਲੋਂ ਜਾਂ ਕਿਸੇ ਹੋਰ ਏਜੰਸੀ ਵੱਲੋਂ ਕੀਤੀ ਜਾ ਰਹੀ ਹੈ, ਜਦ ਤੱਕ ਉਹ ਫਾਈਨਲਾਈਜ਼ ਨਹੀਂ ਹੁੰਦੀ, ਤਦ ਤੱਕ ਅਸੀਂ ਇਸ ਇਨਕੁਆਇਰੀ ਨੂੰ ਇਨੀਸ਼ੀਏਟ ਕਰਨਾ ਵਾਜਬ ਨਹੀਂ ਸਮਝਦੇ। ਇਸ ਬਾਰੇ ਮੈਂ ਆਪਣੇ ਹਾਇਰ ਅਥਾਰਟੀਜ਼ ਨੂੰ ਵੀ ਇਨਫੋਰਮ ਕਰਦਾ ਹਾਂ।